ਜੀ ਆਪਣੇ ਪੈਟਰੋਲ ਪੰਪ ਦਾ ਓਨਰ ਹਾਂ, JS ਕਾਲਮ ਮਰਾਵਾਂ। ਮੈਂ ਕਰੀਬ 8 ਵਜੇ ਉੱਥੋਂ ਪੰਪ ਤੋਂ ਕੈਸ਼ ਲੈ ਕੇ ਘਰ ਵਾਪਸ ਆ ਰਿਹਾ ਸੀ। ਮੈਂ ਘਰ ਆ ਗੱਡੀ ਆਪਣੀ ਘਰ ਦੇ ਅੰਦਰ ਐਂਟਰ ਕਰਕੇ, ਗੱਡੀ ਲਾ ਕੇ ਮੈਂ ਥੋੜ੍ਹਾ ਬਾਹਰ ਆਇਆ ਗੇਟ ਵੱਲ ਨੂੰ ਤੇ ਮੈਂ ਦੋ ਗੱਡੀਆਂ ਵੇਖੀਆਂ ਜੋ ਸਾਡੇ ਘਰ ਦੀ ਰੇਕੀ ਕਰ ਰਹੀਆਂ ਸੀ। ਉਹ ਸਾਡੇ ਘਰ ਤੋਂ ਥੋੜ੍ਹੀ ਕੁ ਪਿੱਛੋਂ ਇੱਕ ਚੌਂਕ ਆ, ਉੱਥੋਂ ਵਾਪਸ ਲੈ ਗਏ ਨੇ। ਫਿਰ ਕਰੀਬ ਘੰਟੇ ਕੁ ਬਾਅਦ ਮੈਂ ਵਿਹੜੇ 'ਚ ਬਾਹਰ ਬੈਠਾ ਹੋਇਆ ਹਾਂ, ਇੱਕ ਗੱਡੀ ਆਈ ਹੈ। ਉਹ ਮੇਰੇ ਚਾਚਾ ਗੁਰਦੀਪ ਸਿੰਘ ਨੇ, ਉਹਨਾਂ ਦੇ ਘਰ ਤੋਂ ਥੋੜ੍ਹੀ ਕੁ ਰੋਡ ਜਾਂਦਾ ਕੋਟਲੀ ਭਾਗ ਸਿੰਘ ਨੂੰ, ਉੱਥੋਂ ਥੋੜ੍ਹੀ ਅੱਗੇ ਜਾ ਕੇ ਖਿਲਾਰੀ ਉਹਨਾਂ ਨੇ। ਦੋ ਬੰਦੇ ਉਹ ਗੱਡੀ 'ਚੋਂ ਉਤਰ ਕੇ ਬਾਹਰ ਆਏ ਨੇ। ਉਹਨਾਂ ਨੇ ਆ ਕੇ ਸਾਡੇ ਘਰ ਦੇ ਵੱਲ ਨੂੰ ਮਾਰਨ ਦੀ ਨੀਤ ਨਾਲ ਦੋ ਵਾਰੀ ਫਾਇਰ ਕੀਤੇ ਨੇ। ਮੈਂ ਭੱਜ ਕੇ ਬਾਹਰ ਆਇਆ, ਦੇਖਿਆ ਇੱਕ ਬੰਦਾ ਮੇਰੀ ਪਛਾਣ 'ਚ ਆ ਗਿਆ ਜਿਸ ਦਾ ਨਾਂ ਕਮਲਦੀਪ ਸਿੰਘ ਸਨ of Manjeet Singh, ਪਿੰਡ ਕਾਲੀ ਬਾਹਮਣੀ ਜੇ। ਤੇ ਉਹਨਾਂ ਜਦੋਂ ਮੈਂ ਦੇਖਿਆ ਤਾਂ ਉਹ ਭੱਜ ਕੇ ਗੱਡੀ 'ਚ ਬਹਿ ਕੇ ਤੇ ਕੋਟਲੀ ਭਾਗ ਸਿੰਘ ਨੂੰ ਫਰਾਰ ਹੋ ਗਏ ਨੇ। ਮੇਰੀ ਪੁਲਿਸ ਨੂੰ ਇਹੋ ਮੰਗ ਹੈ ਜੀ, ਜੋ ਅੱਜ ਕੱਲ੍ਹ ਅਖਬਾਰਾਂ 'ਚ ਵੀ ਪੜ੍ਹ ਰਹੇ ਆ, TV 'ਚ ਦੇਖ ਰਹੇ ਆ, ਕਿਤੇ ਬੰਬ ਬਲਾਸਟ ਹੋ ਗਏ ਨੇ, ਕਿਤੇ ਗੈਂਗਸਟਰ ਹਮਲੇ ਕਰ ਰਹੇ ਨੇ, ਉਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ। ਜੋ ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਜੋ ਇਹ ਗੈਂਗਸਟਰਾਂ ਨੂੰ ਜੋ ਇਹੋ ਜਿਹੇ ਹਮਲੇ ਕਰਦੇ ਨੇ, ਇਹਨਾਂ ਨੂੰ ਨੱਥ ਪਾਈ ਜਾਏ। ਅਗਾਂਹ ਆਉਣ ਵਾਲੇ ਸਮੇਂ 'ਚ ਇਹੋ ਜਿਹੇ ਕੰਮ ਨਾ ਕਰਨ। ਮੇਰੇ ਫਾਦਰ ਸਾਹਿਬ ਜੋ ਨੇ, ਉਹ ਮੰਡੀ ਬੋਰਡ 'ਚੋਂ ਇੰਸਪੈਕਟਰ ਰਿਟਾਇਰ ਨੇ। ਮੇਰੇ ਤਾਇਆ ਜੀ ਨੇ, ਉਹ ਪੰਜਾਬ ਪੁਲਿਸ ਵਿੱਚੋਂ ਇੰਸਪੈਕਟਰ ਰਿਟਾਇਰ ਨੇ। ਉਹਨਾਂ ਨੇ ਅੱਤਵਾਦ ਵਿੱਚ ਬਹੁਤ ਵਧੀਆ ਕੰਮ ਕੀਤੇ ਨੇ, ਅੱਤਵਾਦ ਨਾਲ ਮੁਕਾਬਲੇ ਕੀਤੇ ਨੇ। ਹੁਣ ਪੁਲਿਸ ਨੂੰ ਟਰੇਸ ਕਰਨਾ ਚਾਹੀਦਾ, ਹਥਿਆਰ ਵੀ ਟਰੇਸ ਕਰਨਾ ਚਾਹੀਦਾ ਹੈ, ਬੰਦੇ ਨੂੰ ਫੜ ਕੇ ਪੁੱਛਣਾ ਚਾਹੀਦਾ ਉਹਨੇ ਕਿਹੜੀ ਨੀਤ ਨਾਲ ਸਾਡੇ ਘਰ 'ਤੇ ਹਮਲਾ ਕੀਤਾ ਆ, ਉਹਦੀ ਮਨਸ਼ਾ ਕੀ ਸੀ, ਸਾਨੂੰ ਮਾਰਨ ਦੀ ਮਨਸ਼ਾ ਸੀ ਜਾਂ ਦਹਿਸ਼ਤ ਫੈਲਾਉਣ ਦੀ ਮਨਸ਼ਾ ਸੀ। ਉਹ ਪੁਲਿਸ ਜਲਦ ਤੋਂ ਜਲਦ ਉਹ ਦੋਸ਼ੀ ਨੂੰ ਫੜੇ, ਉਹਨੂੰ ਟਰੇਸ ਕਰੇ, ਉਹਦਾ ਹਥਿਆਰ ਟਰੇਸ ਕਰੇ। ਤੇ ਮੈਂ SSP ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਪ ਇੰਟਰਸਟ ਲੈ ਕੇ ਇਸ ਪਰਚੇ ਨੂੰ ਕੀਤਾ ਆ ਤੇ ਜਿਹੜੇ ਬਾਕੀ ਅਣਪਛਾਤੇ ਵਿਅਕਤੀ ਨੇ, ਉਹਨਾਂ ਨੂੰ ਵੀ ਉਹਨਾਂ ਦੀ ਪਛਾਣ ਕਰਕੇ ਉਹਨਾਂ ਨੂੰ ਪਰਚੇ ਵਿੱਚ ਉਹਨਾਂ ਦਾ ਨਾਂ ਪਾਇਆ ਜਾਏ। ਕੋਈ ਰੰਜਿਸ਼ਬਾਜੀ ਸਾਡੀ ਉਹਨਾਂ ਕੋਈ ਲਾਗ ਡਾਟ ਨਹੀਂ। ਉਹੀ ਪੁਲਿਸ ਨੂੰ ਤਾਂ ਉਹੀ ਆਪਾਂ ਬੇਨਤੀ ਕਰਦੇ ਹਾਂ ਵੀ ਉਹ ਬੰਦੇ ਨੂੰ ਅਰੈਸਟ ਕੀਤਾ ਜਾਏ, ਉਹਨੂੰ ਪੁੱਛਿਆ ਜਾਏ ਵੀ ਤੂੰ ਕਿਹੜੀ ਮਨਸ਼ਾ ਨਾਲ ਉਹਨਾਂ ਦੇ ਘਰ ਤੇ ਹਮਲਾ ਕੀਤਾ, ਕਿਉਂ ਕੀਤਾ, ਤੇਰੀ ਮਨਸ਼ਾ ਕੀ? ਇਹ ਤਾਂ ਪੁਲਿਸ ਟਰੇਸ ਕਰਕੇ ਉਹਨੂੰ ਪੁੱਛ ਸਕਦੀ ਹੈ ਨਾ।
ਤੇ ਲੁੱਟਣ ਦੀ ਵਾਰਦਾਤ ਨਾ ਕਿ ਜਾਂ ਕੋਈ
ਹੋ ਸਕਦਾ ਉਹਦੀ ਮਨਸ਼ਾ ਉਹੀ ਦੱਸੇਗਾ ਜੀ, ਉਹਦੀ ਕੀ ਮਨਸ਼ਾ ਸੀ, ਉਹਦਾ ਕੀ ਇਰਾਦਾ ਸੀ, ਬਾਕੀ ਕਿਹੜੇ ਬੰਦੇ ਨਾਲ ਲਿਆਂਦੇ, ਕਿਹੜੇ ਗੈਂਗਸਟਰਾਂ ਦੇ ਸੰਬੰਧ ਨੇ, ਉਹ ਆਪ ਦੱਸੇ। ਉਹ ਇਹ ਮੰਗ ਕਰਦੇ ਉਹ ਜਿਹੜਾ ਦੋਸ਼ੀ ਆ, ਜਿਹੜਾ ਆਪਾਂ ਪਛਾਣਿਆ ਆ, ਉਹਨੂੰ ਅਰੈਸਟ ਕੀਤਾ ਜਾਏ, ਉਹਦੇ ਕੋਲ ਹਥਿਆਰ ਉਹਦਾ ਟਰੇਸ ਕੀਤਾ ਜਾਏ, ਕਿਹੜਾ ਹਥਿਆਰ ਸੀ, ਕਿਹੜੇ ਹਥਿਆਰ ਨਾਲ ਫਾਇਰ ਹੋਏ ਨੇ। ਸਾਡੀ ਪੁਲਿਸ ਨੂੰ ਇਹ ਮੰਗ ਹੈ ਤੇ ਨਾਲ ਹੀ ਦੋਸ਼ੀ ਦਾ ਨਾਂ ਪਾਇਆ ਜਾਏ ਪਰਚੇ 'ਚ।
ਦੇਖੋ ਜੀ, ਮੇਰੇ ਕੱਲ੍ਹ ਹੀ ਸ਼ਾਮ ਨੂੰ ਧਿਆਨ 'ਚ ਇਹ ਮਸਲਾ ਆਇਆ ਵਾ। ਇਹ ਸਰਬਜੀਤ ਸਿੰਘ ਨੇ ਮੈਨੂੰ ਦੱਸਿਆ ਕਿ ਪਿੰਡ ਕਾਲੀਆਂ ਤੋਂ ਕਮਲਦੀਪ ਸਿੰਘ ਸਨ of Manjeet Singh ਦਾ ਬੇਟਾ ਸਾਡੇ ਘਰ ਦੇ ਬਾਹਰ ਗੋਲੀਆਂ ਚਲਾ ਕੇ ਗਿਆ ਵਾ। ਤੇ ਇੱਕ ਮੈਂ ਉਹਦੀ ਗੋਲੀਆਂ ਚਲਾਉਣ ਦੀ ਆ ਵੇਖੋ ਫੁਟੇਜ ਵੀ ਉਹਦੀ ਆਈ ਆ ਗੱਡੀ ਦੀ ਉਹਦੀ ਦੀ।
ਮੈਂ ਇੱਕ ਹੀ ਮੰਗ ਕਰਦਾ ਵੀ ਇਹ ਹੋਣ ਕੀ ਰਿਹਾ ਵਾ। ਮੈਂ ਐਸਐਸਪੀ ਸਾਹਿਬ ਕੋਲ ਮੰਗ ਕਰਦਾ ਵੀ ਜਿਨ੍ਹਾਂ ਨੇ ਸਾਡੀ ਔਖੇ ਟਾਈਮ, ਪੰਜਾਬ ਪੁਲਿਸ 'ਚ ਇਹਨਾਂ ਦੇ ਤਾਇਆ ਜੀ ਸੀਗੇ, ਇਹਨਾਂ ਨੇ ਸਾਡੀ ਔਖੇ ਟਾਈਮ ਸਾਡੀ ਰੱਖਿਆ ਕੀਤੀ, ਅੱਜ ਉਹਨਾਂ ਦੇ ਘਰਾਂ 'ਚ ਗੋਲੀਆਂ ਚੱਲਣ ਡੀਆਂ ਤੇ ਆਪਾਂ ਅਜੇ ਤੱਕ ਅਣਪਛਾਤੀ ਕਰੀ ਜਾਂਦੇ ਆ। ਵੇਖੋ ਜੀ, ਇਹਨਾਂ ਦਾ ਐਸਐਚਓ ਗੁਰਦੇਵ ਸਿੰਘ 1% ਵੀ ਜਿਹਨੂੰ ਕਹਿੰਦੇ ਨਿਆਂ ਨਹੀਂ ਦੇ ਰਿਹਾ ਬਹਿ ਕੇ ਥਾਣੇ 'ਚ, 1% ਵੀ। ਆ ਵੀ ਜਿਹੜੀ ਐਫਆਈਆਰ ਹੈ ਉਹਨੇ ਕੀਤੀ ਹੈ, ਇਹ ਸਿਰੇ ਦੀ ਸਿਰੀ ਉਹਨੇ ਇੱਕ ਡਰਾਮਾ ਰਚਿਆ ਵਾ। ਕੋਈ ਇਹਦੇ ਵਿੱਚ ਤੁਸੀਂ ਐਫਆਈਆਰ ਪੜ੍ਹੀ ਆ? ਲਿਆਓ, ਮੈਂ ਇੱਕ ਮਿੰਟ ਦਿਓ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ?
ਮੈਂ ਇਹੀ ਕਹਿਣਾ ਚਾਹੁੰਦਾ ਜੀ, ਫੜਾਇਓ।
ਹੋਈ ਆ ਜੀ।
ਮੈਂ ਇਹੀ ਕਹਿਣਾ ਚਾਹੁੰਦਾ ਵੀ ਜਦੋਂ ਪਤਾ ਮਦਈ ਕਹਿ ਰਿਹਾ ਵੀ ਫਲਾਣੇ ਬੰਦੇ ਨੇ ਮੇਰੇ ਤੇ ਆਣ ਕੇ ਅਟੈਕ ਕੀਤਾ, ਤੇ ਆਪਾਂ ਕਿਉਂ ਨਹੀਂ ਉਹਨੂੰ ਨਾਂ ਪਾ ਰਹੇ ਉਹਦਾ ਬਾਈ ਨੇਮ? ਕਿਉਂ ਨਹੀਂ ਉਹਦੇ ਤੇ ਐਕਸ਼ਨ ਕਰ ਰਹੇ ਆਪਾਂ? ਆਪਾਂ ਨੂੰ ਕਿਸ ਗੱਲ ਦੀ ਉਹਨਾਂ ਤੇ, ਆਪਾਂ ਕਿਉਂ ਨਹੀਂ ਉਹਨੂੰ ਫੜ ਰਹੇ? 6 ਮਹੀਨੇ ਪਹਿਲਾਂ ਇਹੀ ਲੜਕੇ ਨੇ ਥਿੰਦ ਧਾਰੀਵਾਲ ਦੇ ਲਾਗੇ ਇੱਕ ਛੋਟਾ ਜਿਹਾ ਪਿੰਡ ਆ, ਉੱਥੇ ਵੀ ਇਸੇ ਬੰਦੇ ਨੇ ਗੋਲੀਆਂ ਚਲਾਈਆਂ, ਉਦੋਂ ਵੀ ਚਲਾਈਆਂ। ਕੀ ਗੱਲ, ਇਹਨੂੰ ਕਿਉਂ ਆਪਾਂ ਇਹੋ ਜਿਹੇ ਗੈਂਗਸਟਰਿਜ਼ਮ ਨੂੰ ਕਿਉਂ ਨਹੀਂ ਨੱਥ ਪਾ ਰਹੇ? ਵੀ ਸਾਹਿਬ, ਮੇਰੀ ਇੱਕ ਛੋਟੀ ਜਿਹੀ ਬੇਨਤੀ ਹੈ, ਪਲੀਜ਼ ਇਹਨਾਂ ਨੂੰ ਬਾਏ ਨੇਮ ਕਰੋ ਤੇ ਜੋ ਇਹਨਾਂ ਤੇ ਬਣਦੀ ਕਾਰਵਾਈ ਕਰੋ, ਕਿਉਂਕਿ ਅੱਜ ਇਹਨਾਂ ਦੇ ਘਰਾਂ, ਸ਼ਰੇਆਮ ਘਰਾਂ 'ਚ ਗੋਲੀਆਂ ਚੱਲਣ ਡੀਆਂ ਨੇ, ਸ਼ਰੇਆਮ ਗੋਲੀਆਂ ਚੱਲਣ ਡੀਆਂ। ਜੇ ਕੋਈ ਗੱਲ ਕਰਦਾ, ਆਪਾਂ ਉਹਦੇ ਤੇ ਪਰਚਾ ਦੇ ਦਿੰਦੇ ਆ ਜੀ, ਉਲਟਾ ਉਹਦੇ ਤੇ ਪਰਚਾ ਦੇ ਦਿੰਦੇ ਆ। ਜੇ ਪ੍ਰਤਾਪ ਸਿੰਘ ਬਾਜਵਾ ਜੀ ਨੇ ਗੱਲ ਕੀਤੀ ਆ ਵੀ ਇੰਨੇ ਗੋਲੀਆਂ ਚੱਲ ਰਹੀਆਂ, ਇੰਨੇ ਗ੍ਰਨੇਡ ਫੜੇ ਗਏ, ਆਪਾਂ ਉਹਨਾਂ ਨੂੰ ਠੋਕਤਾ ਤੇ ਪਰਚਾ ਦੇ ਦਿੱਤਾ ਜੀ। ਆਪਾਂ ਇਹਦੇ ਤੇ ਵੇਖੋ ਤੁਸੀਂ, ਅੱਜ ਘਰਾਂ ਦੇ ਵਿੱਚ ਗੋਲੀਆਂ ਚੱਲਣ ਡੀਆਂ ਨੇ, ਘਰਾਂ ਦੇ ਆਣ ਕੇ ਸਾਹਮਣੇ ਬੰਦੇ ਟਰੇਸ ਹੋ ਰਿਹਾ, ਫਿਰ ਆਪਾਂ ਅਣਪਛਾਤੇ ਕਰ ਰਹੇ ਆ। ਐਸਐਚਓ ਇਹਨਾਂ ਦਾ ਉੱਥੇ ਥਾਣੇ 'ਚ ਬਹਿ ਕੇ ਬੰਦੇ ਭੇਜ ਰਿਹਾ ਵਾ, ਸਾਰਾ ਕੁਝ ਉਹ ਕਰ ਰਿਹਾ ਵਾ ਵੀ ਮੈਂ ਕਿਤੇ ਨਾ ਗੱਲ ਮੁੱਕ ਜੇ, ਗੱਲ ਮੁੱਕ ਜੇ। ਐਸਐਚਓ ਸਾਹਿਬ, ਪਹਿਲੋਂ ਤੁਸੀਂ ਬਥੇਰੀਆਂ ਮੁਕਾ ਲੀਆਂ, ਇਹ ਨਹੀਂ ਮੁੱਕਦੀ। ਸਹੀ ਬੰਦਿਆਂ ਨੂੰ ਟਰੇਸ ਕਰੋ, ਨਹੀਂ ਤੇ ਅਸੀਂ ਧਰਨਾ ਲਾਵਾਂਗੇ ਬਾਹਰ ਬਹਿ ਕੇ ਤੁਹਾਡੇ ਉੱਥੇ। ਇੱਕ ਦੋ ਦਿਨ ਅਸੀਂ ਤੁਹਾਡੇ ਵੱਲ ਵੇਖਣਾ ਜੇ, ਉਹਦੇ ਤੋਂ ਬਾਅਦ ਤੁਹਾਡਾ ਆਫਿਸ ਦਾ ਘਿਰਾਓ ਕਰਾਂਗੇ ਆਣ ਕੇ। ਤੇ ਤੁਹਾਨੂੰ ਇਹ ਬਕਾਇਦਾ, ਤੁਹਾਨੂੰ ਜਦੋਂ ਅਸੀਂ ਪ੍ਰੂਫ ਦੇ ਰਹੇ ਹਾਂ, ਕਿਉਂ ਨਹੀਂ ਤੁਸੀਂ ਉਹਨਾਂ ਤੇ ਕਾਰਵਾਈ ਕਰ ਰਹੇ? ਵੇਖੋ ਜੀ, ਮੈਂ ਗੈਂਗਸਟਰਿਜ਼ਮ ਦੇ ਖਿਲਾਫ ਆ, ਇਹ ਗੁੰਡਾਚਾਰੀ ਦੇ ਬਿਲਕੁਲ ਖਿਲਾਫ ਆ। ਸਾਡੇ ਬੱਚੇ ਛੋਟੇ ਛੋਟੇ, ਮਾਵਾਂ ਭੈਣਾਂ ਸਕੂਲ ਜਾਂਦੀਆਂ, ਜੌਬ ਕਰਦੀਆਂ, ਅਸੀਂ ਇਹੋ ਜਿਹਾ ਸਮਾਜ ਪ੍ਰੇਰਿਤ ਕਰ ਰਹੇ ਹਾਂ ਵੀ ਦਿਨ ਚੜ੍ਹਦੇ ਆ ਬੰਦੇ ਦੀ ਇੰਨੀ ਦਹਿਸ਼ਤ ਹੋਵੇ ਵੀ ਉਹ ਆਪਣੇ ਘਰੋਂ ਬਾਹਰ ਨਾ ਨਿਕਲ ਸਕੇ, ਘਰਾਂ 'ਚ ਗੋਲੀਆਂ ਚੱਲਣ ਲੱਗ ਪੈਣ।
ਮੈਂ ਸਰਪੰਚ ਮੌਜੂਦਾ ਲੰਗੋਵਾਲ ਕਲਾਂ ਤੋਂ। ਜਦੋਂ 9:30 ਵਜੇ ਗੋਲੀ ਚੱਲੀ ਆ ਤੇ ਸਰਬਜੀਤ ਨੇ ਮੈਨੂੰ ਫੋਨ ਕੀਤਾ ਵਾ, ਠੀਕ ਆ, ਤੇ ਮਤਲਬ ਬਹੁਤ ਹੀ ਮਾੜੀ ਗੱਲ ਆ। ਉਹ ਪੁਲਿਸ ਚੋਂ ਰਿਟਾਇਰ ਆ, ਅੱਤਵਾਦ ਦਾ ਹਟਾਇਆ ਉਹਨਾਂ ਨੇ। ਉਹਨਾਂ ਦੇ ਛੋਟੇ ਬ੍ਰਦਰ ਸਰਪੰਚ ਵੀ ਰਹਿ ਚੁੱਕੇ ਆ। ਉਹਨਾਂ ਦਾ ਬੇਟਾ ਮਤਲਬ ਪੰਪ ਆ ਮਮਰਾਵੀਂ, ਉੱਥੇ ਕੈਸ਼ ਲਿਆ, ਉਹ ਕੈਸ਼ ਦਾ ਉਹ ਲੈਣ ਦਾ ਮਤਲਬ ਆਉਣ ਜਾਣ ਆ।
ਤੇ ਬਹੁਤ ਹੀ ਮਾੜੀ ਗੱਲ ਆ, ਮਤਲਬ ਸ਼ਰੇਆਮ ਗੋਲੀਆਂ ਚੱਲਣ ਦੀਆਂ ਵਾ ਤੇ ਮਤਲਬ ਇਹਨਾਂ ਨੂੰ ਨਿਆਂ ਦਿੱਤਾ ਜਾਏ।
ਪਰਸੋਂ ਦੀ ਗੱਲ ਹੈ ਜੀ, ਅੱਜ 18 ਤਰੀਕ ਹੋ ਗਈ, 16 ਤਰੀਕ ਰਾਤ ਦੀ ਗੱਲ ਹੈ, ਜੋ ਕਿ ਕੱਲ ਉਹਨਾਂ ਨੇ ਧਿਆਨ ਚ ਲਿਆਂਦੀ। ਸਰਬਜੀਤ ਸਿੰਘ ਹੈਗੇ ਨੇ ਉੱਥੋਂ ਦੇ, ਉਹਨਾਂ ਨੇ ਦੱਸਿਆ ਕਿ ਪਰਸੋਂ ਰਾਤ ਜਿਸਲੇ ਮੀਂਹ ਹਨੇਰੀ ਝੱਖੜ ਬਹੁਤ ਜ਼ਿਆਦਾ ਚੱਲਿਆ ਸੀ, ਕਰੀਬ 9 ਵਜੇ ਦੇ ਕਰੀਬ ਉਹਨਾਂ ਦੇ ਘਰ ਦੇ ਬਾਹਰ ਥੋੜਾ ਦੂਰੀ ਤੇ ਟੀ ਪੁਆਇੰਟ ਤੇ ਉੱਥੇ ਕੋਈ ਅਣਪਛਾਤੇ ਕੋਈ ਇੱਕ ਗੱਡੀ ਆਈ ਸੀ ਤੇ ਉਹਨਾਂ ਦੇ ਵਿੱਚ ਨੌਜਵਾਨ ਨੇ ਉੱਥੇ ਫਾਇਰ ਕੀਤੇ ਸੀ। ਤੇ ਕੱਲ ਇਹਨਾਂ ਨੇ ਮਾਮਲਾ ਧਿਆਨ ਚ ਲਿਆਂਦਾ ਸੀ। ਫਿਰ ਉੱਥੇ ਅਸੀਂ ਇਹਦੇ ਵਿੱਚ ਮੁੱਢਲੀ ਤਫਤੀਸ਼ ਤੋਂ ਬਾਅਦ ਵਿੱਚੋਂ ਇਹਦਾ ਤਫਤੀਸ਼ ਤੋਂ ਬਾਅਦ ਚੋਂ ਅਸੀਂ ਕੇਸ ਰਜਿਸਟਰ ਕਰਤਾ 155 15 ਨੰਬਰ 125 BNS, ਜਿਹੜੀ ਕਿ ਪੁਰਾਣੀ 336 ਸੀ, 25 27 54 ਨਾਲ ਤੇ 3 5 BNS ਦਾ ਕੀਤਾ ਜਾਂਦਾ ਸੀ।
ਬਾਈ ਨੇਮ ਹੋਇਆ ਕਿ?
ਹਾਂਜੀ, ਉਹਨਾਂ ਨੇ ਆਪਣਾ ਇੱਕ ਬੰਦੇ ਦਾ ਵਿੱਚ ਬਾਈ ਨੇਮ ਦਾ ਵਿੱਚ ਲਿਖਿਆ ਸੀ ਤੇ ਉਹਦੀ ਅਸੀਂ ਤਸਦੀਕ ਕਰ ਰਹੇ ਹਾਂ ਜੀ।